ਹੈਲੋ, ਹਾਂ ਕਰਨਾ ਬੋਲਦੀ ਆ?
ਕਿਰਨੀ ਬੋਲਦੀ ਸੀ ਸਰਦਾਰ ਜੀ, ਕਿਵੇਂ ਫੋਨ ਲਿਆ?
ਫੋਨ ਤਾਂ ਲਾਉਣਾ ਹੀ ਸੀ ਤੇ ਤੇਰੇ ਬੰਦੇ ਨੇ ਚੰਗਾ ਨਹੀਂ ਕੀਤਾ ਮੇਰੇ ਨਾਲ, ਤੈਨੂੰ ਪਤਾ ਵੀ ਹੈ।
ਕੀ
ਚੰਗੇ ਚੰਗਾ
ਕੀ ਫਿਰ ਹੁਣ ਮੈਂ ਕੀ ਕਰਾਂ ਇਹਦੇ ਚ, ਮੇਰੀ ਕੀ ਗਲਤੀ ਸਰਦਾਰ ਜੀ?
ਵੀ ਠੀਕ ਹੈ ਵੀ ਤੁਹਾਡੇ ਤੇਰਾ ਸਹੁਰਾ, ਤੇਰਾ ਦਾਦਾ ਸਹੁਰਾ, ਤੁਹਾਡੀਆਂ ਚਾਰ ਪੰਜੇ ਪੀੜ੍ਹੀਆਂ ਸਾਡੇ ਸੀਰੀ ਲੱਗਦੇ ਰਹੇ ਆ, ਠੀਕ ਹੈ। ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਵੀ ਕਿਸੇ ਦੀ ਰੋਜੀ ਰੋਟੀ ਦੇ ਵਿੱਚ ਹੀ ਤੁਸੀਂ ਜਿੱਥੇ ਰੋਟੀ ਖਾਂਦੇ ਹੋ, ਜਿਹੜੀ ਥਾਲੀ 'ਚ ਖਾਂਦੇ ਹੋ, ਉਸੇ ਥਾਲੀ 'ਚ ਤੁਸੀਂ ਛੇਕ ਕਰੋ।
ਤੇ ਮੇਰੀ ਤਾਂ ਇਹ 'ਚ ਕੋਈ ਗਲਤੀ ਨਹੀਂ, ਮੈਨੂੰ ਵੀ ਛੱਡ ਗਿਆ ਤਾਂ ਭੰਨਣਾ ਇੱਥੇ ਰੋਂਦੀ ਬਿਲਕਦੀ ਨੇ ਜਵਾਕ ਸਾਰਾ ਦਿਨ ਧਿਆਪਾ ਧਿਆਪਾ ਕਰਦੇ ਹੈਗੇ, ਮੈਂ ਹੁਣ ਕਿੱਥੇ ਧਾਪਾ ਲਿਆ ਕੇ ਦੇਵਾਂ?
ਤੁਹਾਨੂੰ ਪਾਪਾ ਨੂੰ ਤੇਰੇ ਪਾਪਾ ਪਾਪੇ ਨੇ ਤਾਂ ਉਹਨੇ ਇਹੋ ਜਿਹੀ ਕਰਤੂਤ ਕੱਢ ਮਾਰੀ। ਹੁਣ ਮੈਨੂੰ ਤਾਂ ਮੈਂ ਤਾਂ ਉਹਨੂੰ ਘਰੇ ਭੇਜ ਦਿੰਦਾ ਸੀ ਵਿਸ਼ਵਾਸ ਕਰਕੇ ਵੀ ਘਰੇ ਜਾ ਕੇ ਭਾਈ ਸਰਦਾਰ ਨੇ ਇਹਦੇ ਕੋਲੋਂ ਜਾ ਕੇ ਤੂੰ ਰੋਟੀ ਫੜ ਲਿਆ, ਕੋਈ ਚਾਹ ਫੜ ਲਿਆ। ਮੈਨੂੰ ਕੀ ਪਤਾ ਸੀ ਉਹ ਸਰਦਾਰ ਨਹੀਂ ਭਜਾ ਕੇ ਲੈ ਜਾਊਗਾ।
ਉਹ ਤਾਂ ਸਰਦਾਰਨੀ ਜੀ ਛੇ ਫੁੱਟ ਦਾ ਕੱਦ ਦੇਖ ਕੇ ਉਹਦਾ ਤਾਂ ਮਰ ਗਈ, ਉਹ ਤਾਂ ਉੱਥੇ ਹੀ ਡੁੱਲ ਗਈ। ਮੈਂ ਕੀ ਕਰਾਂ ਹੁਣ? ਮੈਂ ਤਾਂ ਭਰੀ ਭਰੀ ਜਵਾਨੀ ਚ ਜਿਉਂਦੀ ਫਿਰਦੀ ਹੈਗੀ ਜਿਹੜੀ।
ਡੁੱਲੀ ਡਾਲੀ ਨਹੀਂ, ਕੁਛ ਨਹੀਂ ਜਿਉਂਦੀ ਹੋਈ ਮੈਨੂੰ ਕਰ ਗਈ ਉਹ। ਹੁਣ ਮੈਨੂੰ ਇਹ ਨਹੀਂ
ਸੰਤ ਨਹੀਂ ਹੋਣਾ ਤੇਰੇ ਚ ਭੋਰਾ ਕੋਈ ਹੋਰ।
ਲਤੰਤ ਨੂੰ ਮੇਰੇ ਕੀ ਸੱਪ ਲੜਿਆ, ਦੱਸ ਕਮਾਲ ਕਰਦੀ ਆ, ਲਤੰਤ ਨਹੀਂ ਹੋਇਆ ਲੈ ਹੁਣ।
ਤੇਰੇ ਤਾਂ ਹੀ ਮੇਰੇ ਵਾਲੇ ਨੇ ਕੱਚੀ ਹੈਗੀ।
ਹਾਂ ਤੂੰ ਆ ਕੇ ਦੇਖ ਲੈ।
ਤੇ ਵੀ ਸਰਦਾਰ ਕਿਹੋ ਜਿਹੀਆਂ ਗੱਲਾਂ ਕਰਦਾ ਗਾ।
ਹੋਰ ਤੇ ਫਿਰ ਲੈ ਲੈ ਕੇ ਦੇਖ ਲੈ ਫਿਰ।
ਮੈਂ ਵੀ ਮੈਂ ਤੇ ਉਹਦੇ ਮਸਾ ਲੈਂਦੀ ਸੀ ਮਜਬੀ ਤੇ ਮਸਾ।
ਅੱਛਾ, ਤੇ ਮੱਝ ਵੀ ਤਾਂ ਲੈਂਦੀ ਸੀ ਜੱਟ, ਪਦੋਂ ਨੇ ਹੋ ਤਾਂ ਇੱਕੋ ਜਿਹੇ ਗਏ, ਤੇਰੇ ਤੇਰਾ ਬੰਦਾ ਭੱਜ ਗਿਆ ਤੇ ਮੇਰੀ ਜਨਾਨੀ ਭੱਜ ਗਈ।
ਤੇ ਕੰਟਰੋਲ ਰੱਖਣਾ ਸੀ ਉਹ ਤੇ ਪੂਰਾ। ਮੈਂ ਮੈਨੂੰ ਤੇ ਮੈਨੂੰ ਕੀ ਪੈਸਾ ਮਗਰ ਡੁੱਲ ਗਿਆ ਵੀ ਉਹ ਤਾਂ ਤੇ ਬੈਰੀ ਪੈਣਾ।
ਤੇ ਤੂੰ ਰੱਖ ਲੈ, ਤੂੰ ਰੱਖ ਲੈਂਦੀ। ਹਾਂ ਤੇ ਤੂੰ ਰੱਖ ਲੈਂਦੀ ਕੰਟਰੋਲ ਉਸ ਤੇ, ਮੈਨੂੰ ਮੱਤਾਂ ਦਿੰਨੀ ਐ ਐਵੇਂ ਪੁੱਛ ਰਹੀ ਵੀ।
ਪੈਸੇ ਤੇ ਡੁੱਲ ਗਿਆ ਇਹ ਤੇ ਤੇਰੇ ਵਾਲੀ ਸਰਦਾਰਨੀ ਨੇ ਪੈਸੇ ਮੇਰੇ ਦਿਖਾਏ ਹੋਣੇ ਹੈਗੇ।
ਪੈ ਪੈਸੇ ਕੀ ਦਿਖਾਏ ਹੋਣੇ ਆ ਉਹਨੂੰ ਬਸ।
ਇਹ ਜਿੱਦਣ ਪੈਸੇ ਮੁੱਕ ਗਏ ਉਦਣ ਆ ਜਾਣਗੇ, ਭੌਂਕਦੇ ਇੱਥੇ ਦੇਖ ਲਈ।
ਉਹ ਕੀ ਸਾਰਾ ਸੋਨਾ ਸਾਣਾ ਲੈ ਗਏ, ਲੈ ਗਏ ਸੋਨਾ ਜਿਹੜਾ ਕੰਨਾਂ 'ਚ ਪਾਇਆ ਸੀ, ਚਾਰ ਪੰਜ ਤੋਲੇ ਸਾਰੇ ਲੈ ਗਈ।
ਤੂੰ ਤਾਂ ਪਤਾ ਨੀ
ਮੇਰੇ ਵਾਲੀ ਛਾਪ ਮੇਰੇ ਵਾਲੀ ਛਾਪਾਂ ਵੀ ਪਾ ਕੇ ਲੈ ਗਿਆ ਤੇਰੇ ਵਾਲਾ, ਆ ਵੀ ਦੇਖ ਜਮਾਂ ਹੀ ਮਾਰ ਗਏ।
ਲੈ
ਮੈਂ ਜਿੱਥੇ
ਛਾਪਾਂ ਤੇ ਆ ਜਾਂਦੀਆਂ ਹੁੰਦੀਆਂ, ਇੱਜ਼ਤ ਤੇ ਆ ਜਾਊਗੀ ਤੇਰੀ।
ਹੁਣ ਇੱਜ਼ਤ ਦਾ ਮੈਂ ਕੀ ਕਰਾਂ ਹੁਣ, ਹੁਣ ਇੱਜ਼ਤ ਦਾ ਕੀ ਕਰਾਂ ਹੁਣ, ਛਾਪਾਂ ਹੁਣ ਉਹ ਜਿਹੀਆਂ ਛਾਪਾਂ ਦਾ ਵੀ ਕੀ ਕਰਾਂ ਤੇ ਇੱਜ਼ਤ ਦਾ ਵੀ।
ਉਹ ਤੇ ਤੁਸੀਂ ਸਾਡੇ ਤੇ ਕੇਸ ਵੀ ਕਰ ਰੱਖਿਆ ਹੈਗਾ, ਗਲਤ ਗੱਲ ਹੈ, ਮੇਰੇ ਕੀ ਕਸੂਰ ਹੈ ਸਰਦਾਰਾ?
ਹਾਂ ਹੁਣ ਤੇਰਾ ਕਸੂਰ ਤਾਂ ਕੋਈ ਨੀ ਗਾ, ਹੁਣ ਆਏ ਆ ਹੁਣ ਤੇਰੇ ਤੇ ਕੇਸ ਪਊਗਾ ਤੇ ਤੂੰ ਹੀ ਕੱਢ ਕੇ ਕੱਢ ਕੇ ਲਿਆਏਂਗੀ ਉਸ ਨੂੰ ਉੱਥੋਂ।
ਕਿਹਨੂੰ
ਤੇਰੇ ਬੰਦੇ ਨੂੰ ਤੂੰ ਹੀ ਭਾਲ ਕੇ ਲਿਆਈ, ਹੁਣ ਸਾਨੂੰ ਕੀ ਪਤਾ ਕਿੱਥੇ ਆ।
ਬੈਬ ਉਹ ਨਹੀਂ ਕੱਢ ਕੇ ਲਿਆਉਂਦੀ ਗੀ।
ਹੂੰ ਅਸੀਂ ਤਾਂ ਇਹੀ ਕੇਸ ਕੀਤਾ ਹੈਗਾ ਵੀ ਪੈਸਿਆਂ ਦੇ ਲਾਲਚ ਵਿੱਚ ਮੇਰੀ ਘਰ ਵਾਲੇ ਨੂੰ ਬਹਿਲਾ ਫੁਸਲਾ ਕੇ ਭਜਾ ਕੇ ਲੈ ਗਿਆ ਸਾਡਾ ਸੀਰੀ। ਮੈਂ ਤਾਂ ਇਹ
ਇਹ ਵੈਸ ਕਰ ਵੀ ਬਿਮਾਰੀ ਹੈ ਜੇ ਲੈ ਆਪਸ ਲੈ ਕੇ ਕੀ ਨਿਆਣੀ ਸੀਗੀ, ਛੇ ਸੋਲਾਂ ਸਾਲ ਦੀ ਸੀਗੀ,
ਹਾਂ ਤੇ ਫਿਰ ਬਹਿਲਾ ਫੁਸਲਾ ਕੇ ਲੈ ਜਾਂਦਾ ਹੈ ਨਹੀਂ ਉਹਨੂੰ ਉਹਨੂੰ ਕੀ ਉਹਦੇ ਅਕਲ
ਇਹ ਤੇ ਅਠਾਈ ਸਾਲਾਂ ਦੀ ਤੇਰੀ ਉਹ ਘਰ ਵਾਲੀ ਤੇਰੇ ਨਾਲ ਤਾਂ ਪਰ ਵੱਡੀ ਹੈਗੀ।
ਤੇ ਹੁਣ ਅਕਲ ਹਾਂ ਤੇ ਅਕਲ ਕੱਢ ਕੇ ਲੈ ਗਈ ਉਹ, ਅਕਲ ਤਾਂ ਉਹਦੇ ਕੱਢ ਲਈ ਉਹਨੇ ਤੇਰੇ ਵਾਲੇ ਨੇ।
ਕੱਢ ਲਈ ਤੇ ਕੋਲ
ਹਾਂ ਹੁਣ ਦਾ
ਇਹ ਮੇਰੀ ਜੰਨ ਤੇ ਮੇਰੀ ਜੰਨ, ਮੇਰੇ ਬਾਰੇ ਤਾਂ ਸੋਚ, ਮੈਂ ਕੀ ਕਰਾਂ। ਸਾਰਾ ਦਿਨ ਜਵਾਕ ਮੇਰੇ ਸਿਰ ਖਾ ਲੈਂਦੇ, ਪਾਪਾ ਪਾਪਾ ਕਰਦੀ ਹੈਗੀ ਸਾਰਾ ਦਿਨ।
ਤੂੰ ਤੇ ਹੁਣ
ਹੱਟੀ ਤੇ ਲਈ ਫਿਰਦਾ ਸੀ ਮੇਰੇ ਜਵਾਕ, ਮੇਰੇ ਜਵਾਕ। ਉਹ ਤੇਰੇ ਵਾਲੀ ਨੇ ਮੈਨੂੰ ਮੇਰੇ ਵਾਲੇ ਨੂੰ ਮਗਰ ਲਿਆ ਹੈਗਾ, ਤੇਰੇ ਚ ਟੈਨਸ਼ਨ ਨਹੀਂ ਸੀ ਨਾ ਤੇਰੇ ਇਹ ਗੱਲ ਕਰ ਰਿਹਾ, ਕੀ ਗੱਲ ਕਰਦਾ ਹੁਣ ਤੂੰ ਮੇਰੇ ਨਾਲ ਦੱਸ ਬੋਲ।
ਤੇ ਚਲੋ ਹੁਣ ਆਪਾਂ ਤੈਨੂੰ ਕਿਹਨੇ ਦੱਸ ਨਹੀਂ ਨਹੀਂ ਤੈਨੂੰ ਤੈਨੂੰ ਕਿਹਨੇ ਆਖਿਆ ਵੀ ਤੂੰ ਐਵੇਂ ਕਿਵੇਂ ਭਕਾਈ ਮਾਰੀ ਜਾਨੀ ਹੈ ਕਿਧਰ
ਠੰਡੀ ਕਰ ਗਿਆ ਤੇ ਹੋਰ ਫਿਰ ਹੋਰ ਕਾਹਦੇ ਮਾਰੀ ਭੱਜੀ ਇਹ ਤੇ ਮੇਰੇ ਜੀ
ਲਕਮਾ। ਉਹ ਪਤਾ ਕੀ ਹੈ, ਕਈ ਵਾਰੀ ਉਹ ਖੜੇ ਹਾਂ ਹਾਂ
ਮੇਰੇ ਘਰ ਵਾਲਾ, ਮੇਰੀ ਗੱਲ ਸੁਣ, ਮੇਰੇ ਘਰ ਵਾਲਾ ਹਰਜਿੰਦਰ ਐਡਾ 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 ਵੱਡਾ ਉਹਦਾ ਨਾਂ ਹੈਗਾ, ਐਡੇ ਵੱਡੇ ਸਭ ਨੇ ਦੇਖਿਆ ਹੋਣਾ ਉਹਨੂੰ, ਕਦੇ ਨਿਆਉਂਦਾ ਨਹੀਂ ਹੁੰਦਾ।
ਹਾਂ ਅੱਛਾ ਤੇ ਨਹੀਂ ਹੁਣ ਜਿਹਦਾ ਭੱਜੋ ਜੀ ਤੇ ਕੱਲ ਨੂੰ ਫਿਰ ਕੱਲ ਨੂੰ ਕਿਸੇ ਹੋਰ ਦਾ ਭੱਜੇ ਫਿਰ ਕਮਾਲ ਕਰਦੀ ਹੈ ਤੂੰ ਵੀ।
ਦੱਸਦਾ ਸੀ ਮੈਨੂੰ ਇੱਕ ਵਾਰ ਦੱਸਦਾ ਸੀ।
ਹੂੰ ਨਾਲ ਤੇਰਾ ਜੀ ਲੱਗ ਜੂਗਾ, ਤੂੰ ਤੈਨੂੰ ਟਾਈਮ ਪਾਸ ਹੋ ਜੂਗਾ ਤੇਰਾ, ਤੈਨੂੰ ਤੈਨੂੰ ਜਮੇ ਹੀ ਐਵੇਂ ਛੱਡ ਕੇ।
ਇਹ ਨੀ ਗਾ, ਇਹ ਪਹਿਲਾਂ ਕੇਸ ਚੱਕਣਾ ਪਊਗਾ ਤੇਰਾ, ਚੱਕ ਨਾ
ਹਾਂ ਨਹੀਂ ਕੇਸ ਕੂਸ ਤਾਂ ਚੱਕ ਲਾਂਗੇ, ਪਰ ਤੂੰ ਹਾਂ ਭਰੇ ਤਾਂ ਫੇਰ ਹੈ ਕੇਸ। ਤੂੰ ਕੰਮ ਤੂੰ ਇਧਰੋਂ ਕੰਮ ਕਢਾ ਮੇਰਾ ਤੇ ਇਧਰੋਂ ਮੈਂ ਕੇਸ ਚੱਕ ਲੈਣਾ, ਲੈ ਬਰੋਬਰ ਦੀ ਗੱਲ ਹੈ ਫਿਰ।
ਤੇ ਜਵਾਕਾਂ ਦੀ ਫੀਸ
ਫੀਸ ਵੀ ਭਰ ਦੂੰਗਾ ਲੈ, ਹੋਰ ਦੱਸ। ਹੂੰ
ਫਿਰ ਮੈਂ ਮਿਹਣੇ ਟੁਣੇ ਜੀ ਨਹੀਂ ਮਾਰਾਂਗੇ ਜਿੱਤੇ ਬਾਅਦ
ਮੈਂ ਕੋਈ ਨੀ ਮਿਹਣੇ ਮੁਹਣੇ ਮਾਰਦਾ ਗਾ, ਠੀਕ ਹੈ ਨਾ।
ਤੇ ਨਾਲੇ ਮੇਰੇ ਨਾਲ ਭੁਲਾ ਕੇ ਉਹਨਾਂ ਨੂੰ ਘਰੋਂ ਲੈ ਕੇ ਆਉਣਾ ਦੋਨਾਂ ਨੂੰ।
ਮੈਂ ਬਸ ਠੀਕ ਹੈ, ਤੂੰ ਐਂ ਕਰ ਮੇਰੀ ਗੱਲ ਸੁਣ, ਉਹ ਜਿੱਥੇ ਜਾਂਦੇ ਦਫਾ ਹੋਣ ਦੇ, ਤੂੰ ਮੇ ਮੈਂ ਤੇਰੇ ਨਾਲ ਖੜ ਜਾਣਾ, ਤੂੰ ਮੇਰੇ ਨਾਲ ਖੜ ਜਾਣਾ, ਚੱਲ ਆਪਾਂ ਆਪਾਂ ਆਪ ਰਲ ਮਿਲ ਕੇ ਟਾਈਮ ਪਾਸ ਕਰ ਲੈਂਦੇ ਹਾਂ।
ਤੂੰ ਤੇ ਮੇਰੇ ਕਸਮਾਂ ਕਸਮਾਂ ਸਫੀਰ ਦੇਖ ਕੇ ਮੇਰੇ ਹੱਥ ਫਿਰਦੇ ਸੀ, ਮੈਨੂੰ ਤਾਂ ਪਹਿਲੇ ਹੀ ਪਤਾ ਸੀ ਲਿਆਲਾ ਛੱਡਦੇ ਹੁੰਦੇ ਸੀ ਮੇਰੇ ਤੇ।
ਤੇ ਚਲੋ ਚਲੋ ਵਧੀਆ ਉਹ ਟੱਪ ਗਏ ਤਾਂ ਵਧੀਆ, ਚਲੋ ਹੁਣ ਆਪਾਂ ਆਪਦਾ ਟਾਈਮ ਪਾਸ ਜਿਵੇਂ ਉਹ ਕਰ ਲੈਂਦੇ ਹਾਂ, ਠੀਕ ਹੈ ਨਾ। ਹੂੰ
ਮੈਂ ਤਾਂ ਨਹੀਂ ਹੁਣ ਜਿਵੇਂ ਸਰਦਾਰ ਨੇ ਤੇਰੇ ਨਾਲ ਕਰਦੀ ਸੀ ਤੇ ਮੈਂ ਆਪਦੇ ਘਰ ਵਾਲੇ ਨਾਲ ਰਹਿੰਦੀ ਸੀਗੀ, ਤੇ ਉਵੇਂ ਗੱਲਬਾਤ ਬਣਾ ਕੇ ਰਹਿ ਗਈ।
ਨਾ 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 ਮੈਂ ਤੂੰ ਨਾਲ ਹੀ ਰੱਖ ਲੂੰਗਾ, ਮੈਂ ਤੈਨੂੰ ਮੈਂ ਬੇਬੇ ਨਾਲ ਗੱਲ ਕਰ ਲੈਣਾ, ਹੋਰ ਤਾਂ ਕੀ ਵੀ ਮੈਂ ਹੀ ਆਖੂੰਗਾ ਵੀ ਉਹ ਆਪਣੀ ਲੈ ਕੇ ਭੱਜ ਗਿਆ, ਆਪਾਂ ਉਹਦੀ ਲੈ ਕੇ ਲੈ ਰੱਖ ਲਈ, ਫਿਰ ਆਹੀ ਹੈ, ਫਿਰ ਇਲਾਜ ਹੀ ਹੈ ਨਹੀਂ ਕੋਈ, ਜਵਾਕ ਤਾਂ ਪਾਲਣਾ ਹੀ ਹੈ।
ਹਮ ਤੇ ਇੱਜ਼ਤ?
ਇੱਜ਼ਤ ਹੁਣ ਫਿਰ ਕੀ ਕਰੀਏ, ਇੱਜ਼ਤ ਤਾਂ ਰੁਲ ਗਈ, ਕੀ ਕਰੀਏ ਹੁਣ ਉਹਦੀ? ਹੂੰ।
ਲੋਕੀ ਆਖਣਗੇ, ਕਹਿਣਗੇ ਇਹਨਾਂ ਨੇ ਵੱਟਿਆ ਸੁੱਟਿਆ ਕੀਤਾ ਹੈਗਾ।
ਵੱਟਾ ਸੱਟਾ ਕੀ ਹੈ ਹੁਣ, ਜਾਂ ਫਿਰ ਆਏ ਆ ਆਪਾਂ ਚਲਾਉਂਦੇ ਜਿੰਨਾ ਚਿਰ ਚੱਲਦੀ ਹੈ, ਫਿਰ ਆਪਾਂ ਕੇਸ ਮੈਂ ਚੱਕ ਲੈਂਦਾ।
ਇਹ ਐਂ ਕਰੀ ਤੂੰ, ਮੇਰੀ ਗੱਲ ਸੁਣ, ਹੌਲੀ ਹੌਲੀ ਗੱਲ ਤੂੰ ਵਧਿਆਈ ਤੇ ਹਿੱਲੀ ਨਾ, ਦੇਖ ਲੈ ਫਿਰ ਫਿਰ ਮੈਂ ਕਹੇਂਗਾ ਫਿਰ ਤੂੰ।
ਹਾਂ। ਨਹੀਂ ਨਹੀਂ, ਮੈਂ ਕੁਛ ਨਹੀਂ ਕਿਹਾ।
ਤੇਰੇ ਤੇ ਉਲਟਾ ਕੇਸ ਪਾ ਦੂੰਗੀ ਮੈਂ। ਵੀ ਇਹਨੇ ਮੇਰਾ ਬੰਦਾ ਗਾਇਬ ਕੀਤਾ ਗਾ ਇੱਥੋਂ ਮੋਟਰ 'ਚ, ਨਾਲੇ ਆਪਦੀ ਜਨਾਨੀ ਮਾਰਤੀ ਤੇ ਮੇਰੇ ਬੰਦੇ ਨੂੰ ਇਹਨੇ ਗਾਇਬ ਕਰਤਾ।
ਨਾ ਨਾ, ਕੋਈ ਕੇਸ ਨਾ ਨਾ, ਮੈਂ ਕੋਈ ਨਾ ਮੈਂ ਕੁਛ ਹੂੰ
ਮੈਂ ਝੂਠਾ ਪਾ ਦੂੰਗੀ ਤੇਰੇ ਤੇ ਕੇਸ।
ਹੂੰ ਚਲੋ ਕੋਈ ਨਹੀਂ, ਤੂੰ ਉਹ ਨਾ ਲਈ ਟੈਨਸ਼ਨ, ਤੇ ਤੂੰ ਮਿਲ ਇੱਕ ਵਾਰੀ, ਮਿਲ ਕੇ ਬੈਠ ਕੇ ਵਿਚਾਰਦੇ ਹਾਂ ਆਪਾਂ ਗੱਲਬਾਤ ਸਾਰੀ।
ਇਹ ਕੀ ਵਿਚਾਰਨੀ ਹੈਗੀ, ਵਿਚਾਰਨੀ ਕਿੱਥੇ?
ਤੂੰ ਆ ਜਾ ਇੱਧਰ ਖੇਤ ਕੰਨੀ, ਆ ਜਾ ਇੱਧਰ ਆਪਣੇ ਢਾਣੀ 'ਚ।
ਇਹ ਉੱਥੇ ਕੀ ਹੈਗਾ?
ਤੂੰ ਸਾਰਾ ਕੁਝ ਹੀ ਉੱਥੇ ਬੈੱਡ ਲੱਗਿਆ ਹੈਗਾ, ਵਧੀਆ ਕਰਾਂਗੇ।
ਤੇ ਉਹ ਜਿਹੜੇ ਦੂਜੇ ਸੀਰੀ ਸੀ ਤੁਹਾਡੇ ਪੰਜਵੀਂ ਵਾਲੇ?
ਉਹ ਵੀ ਗਿਆ ਪੰਜਵੇਂ ਵਾਲਾ, ਦੂਜੇ ਖੇਤ ਹੈਗਾ।
ਅੱਛਾ, ਤੇ
ਹੂੰ।
ਦੇਖ ਲੈ, ਹੋਰ ਕਿਸੇ ਤੇ ਅੱਖ ਨਹੀਂ ਰੱਖਣ ਦੇਣੀ ਫਿਰ ਮੈਂ।
ਨਾ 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 ਨਾ, ਮੈਂ ਤਾਂ ਤੇਰੀ ਗੁਲਾਮੀ ਕਰੂੰਗਾ, ਤੂੰ ਇੱਕ ਵਾਰੀ ਮੇਰਾ ਬਸ ਕੰਮ ਕਢਾ ਦੇ, ਆ ਜਾ ਆ ਜਾ।
ਸੀਮਾ, ਮੇਰਾ ਨਾਮ ਵੀ ਸੀਮਾ, ਜਾਣਦਾ ਕਿ?
ਹਾਂ, ਜਾਣਦਾ ਜਾਣਦਾ, ਆ ਜਾ ਬਸ।
ਫੇਰ ਉਹ ਵੀ ਨਹੀਂ ਮੈਂ ਤੇ ਚੱਲਿਆ, ਤੈਨੂੰ ਤਾਂ ਮੈਂ ਕਰ ਹੀ ਲਿਆਉਂਗੀ।
ਹੂੰ। ਬਸ ਫਿਰ ਤੂੰ ਆ ਜਾ।
ਉਹ ਤੇਰੀ ਵਾਲੀ ਨੇ ਬ- ਉਹ ਕਰ ਲਿਆ ਉਹਨੂੰ, ਪੈਸੇ ਦਿਖਾ ਕੇ ਲਾਲਚ ਚ ਪਿਆ ਲਿਆ।
ਹਾਂ। ਹੂੰ। ਤੂੰ ਆ,
ਨਹੀਂ ਤਾਂ ਮੈਨੂੰ ਕਿੱਥੇ ਛੱਡ ਕੇ ਜਾਂ, ਮੇਰੇ ਤਾਂ ਸਾਈਂ ਸਾਹ ਲੈਂਦਾ ਸੀ ਉਹ।
ਤੂੰ ਮੈਨੂੰ ਨਜ਼ਾਰੇ ਦੇ ਦੇ, ਮੈਂ ਤੈਨੂੰ ਕਦੇ ਨਹੀਂ ਛੱਡਣਾ।
ਇਹ ਵੀ ਕਿਸੇ ਜਿਹੇ ਨਜ਼ਾਰੇ
ਜਾਇਜ਼ ਦਿੰਦੇ ਹੁੰਦੇ ਆ, ਤੂੰ ਜ਼ਿਆਦੇ
ਵੀ ਤੂੰ ਤਾਂ ਛੱਟ ਬਹੁਤ ਕਰੇਂਗਾ, ਇੰਨੇ ਦਿਨ ਹੋ ਗਏ ਤੇਰੇ ਤਾਂ ਘਰ ਵਾਲੀ ਭੱਜੀ ਨੂੰ। ਕਿਤੇ ਤੂੰ ਮੇਰੇ ਮੇਰੇ ਲਹੂ ਪੀ ਲੇਗਾ, ਨਾਲੇ ਮੇਰੇ ਪੂਰਾ ਹਰਖ ਮੇਰੇ ਘਰ ਵਾਲੇ ਵਾਲੇ ਮੇਰੇ ਤੇ ਲਿਆਏਂਗਾ ਤੂੰ ਤਾਂ।
ਕੁਛ ਨਹੀਂ ਕਰਦਾ। ਮੈਂ ਕੁਛ ਨਹੀਂ ਸੈੱਟ ਕਰਦਾ, ਤੂੰ ਅੱਜ ਇੱਕ ਵਾਰੀ ਮਿਲ ਤਾਂ ਸਹੀ, ਸਾਰੀਆਂ ਗੱਲਾਂ ਫੋਨ ਤੇ ਨਹੀਂ ਹੁੰਦੀਆਂ ਹੁੰਦੀਆਂ, ਆ ਜਾ ਮਿਲ ਕੇ ਕਰਦੇ ਹਾਂ, ਠੀਕ ਹੈ?
ਇਹ ਆਉਣੀ ਆ ਫਿਰ ਮੈਂ।
ਹਾਂ ਠੀਕ ਹੈ।
ਚੱਲ ਮੈਂ ਉੱਥੇ ਜਾ ਕੇ ਮੈਨੂੰ ਫੋਨ ਕਰਦੀ ਤੇ ਵੀ ਮੈਂ ਸਮਾਨ ਵੀ ਆਈ ਸਾਰਾ ਤੇ ਪਾਕਿਸਤਾਨ ਸ਼ਹਿਰ।
ਹਾਂ, ਮੈਂ ਪਹੁੰਚ ਕੇ ਹੋਏ ਹੁਣ। ਹੋਰ ਸਾਰਾ ਚੜਾਉਣ ਚੜਾਉਣ ਵਾਲਾ ਕਿ?
ਆਹੋ।
ਹਾਂ, ਬਸ ਲਿਆਉਂਗਾ ਮੈਂ।
ਲਿਫਾਫਾ ਲਫੂਫਾ ਉਹ ਖਾਣ ਪੀਣ ਨੂੰ ਲਿਆਈ ਸਰਤੇਰਾ।
ਹਾਂ, ਖਾਣ ਪੀਣ ਨੂੰ ਵੀ ਲਿਆਉਣਾ, ਚਲੋ ਵਧੀਆ।
ਹਮ, ਮੈਂ ਤਾਂ ਟੇਸਟ ਹੀ ਬਹੁਤ ਪਸੰਦ ਹੈਗੀ।
ਆਹੋ, ਲਿਆਉਂਗਾ, ਟੇਸਟੀ ਵੀ ਲਿਆਉਂਗਾ ਨਾਲੇ।
ਤੇ ਭੁਜੀਆ ਤੇ ਮਿਕਸਚਰ ਤੇ ਸਾਰਾ ਲਿਆਈ ਸਮਾਨ।
ਹੋਰ ਸਾਰਾ ਲਿਆਉਂਗਾ ਬਸ ਮੈਂ। ਆ ਇੱਧਰ ਪਾਈ ਜਾਂਦੇ ਕੋਈ ਰੌਲਾ ਜਿਹਾ ਜਵਾਕ ਤੇ, ਬਸ ਮੈਂ ਤੁਰਦਾ ਤੇ ਤੂੰ ਵੀ ਆ ਜਾ ਛੇਤੀ ਤੇ।
ਤੇ ਠੀਕ ਹੈ ਜੀ।
ਠੀਕ ਹੈ ਫਿਰ।